ਸ਼ੁੱਕਰ ਇੱਕ ਅਜਿਹਾ ਗ੍ਰਹਿ ਹੈ, ਸਾਡੀ ਜਨਮ ਕੁੰਡਲੀ ਵਿੱਚ ਜਿੱਥੇ ਵੀ ਬੈਠਦਾ ਹੈ, ਉਸ ਘਰ ਨੂੰ, ਉਸ ਘਰ ਦੇ ਅਸਰ ਨੂੰ ਨਿਖਾਰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਸ਼ੁੱਕਰ ਜਨਮ ਕੁੰਡਲੀ ਦੇ ਕਿਸ ਘਰ ਵਿੱਚ ਬੈਠ ਕੇ ਕਿਸ ਤਰ੍ਹਾਂ ਅਸਰ ਦਿੰਦਾ ਹੈ। It suppose ਤੁਹਾਡੀ ਜਨਮ ਕੁੰਡਲੀ ਵਿੱਚ ਸ਼ੁੱਕਰ ਫਸਟ ਹਾਊਸ 'ਚ ਹੈ। ਫਸਟ ਹਾਊਸ ਵਿੱਚ ਸ਼ੁੱਕਰ ਤੁਹਾਡੀ ਪਰਸਨੈਲਿਟੀ ਨੂੰ, ਤੁਹਾਡੀ ਅਪੀਅਰੈਂਸ ਨੂੰ ਨਿਖਾਰਦਾ ਹੈ। ਤੁਸੀਂ ਇੱਕ ਅਟਰੈਕਟਿਵ ਪਰਸਨ ਨਜ਼ਰ ਆਉਂਦੇ ਹੋ। ਸੈਕਿੰਡ ਹਾਊਸ ਵਿੱਚ ਅਗਰ ਗੱਲ ਕਰੀਏ, ਤੁਹਾਡੀ ਫੈਮਿਲੀ, ਤੁਹਾਡਾ ਵੇ ਆਫ ਟਾਕਿੰਗ ਹੈ, ਉਹ ਬਿਲਕੁਲ ਸੌਫਟ ਸਪੋਕਨ ਤੁਸੀਂ ਰਹਿੰਦੇ ਹੋ ਆਪਣੇ ਵਿਵਹਾਰ ਵਿੱਚ। ਸਮਾਜ ਵਿੱਚ ਤੁਹਾਡੀ ਬਾਣੀ ਕਰਕੇ ਹੀ ਤੁਹਾਨੂੰ ਜਾਣਿਆ ਜਾਂਦਾ ਹੈ। ਅਗਰ ਸ਼ੁੱਕਰ ਥਰਡ ਹਾਊਸ, ਤੀਸਰੇ ਘਰ ਵਿੱਚ ਸ਼ਾਮਿਲ ਹੋਵੇ ਤਾਂ ਤੁਹਾਨੂੰ ਇੱਕ ਆਰਟਿਸਟ ਬਣਾਉਂਦਾ ਹੈ। ਸ਼ੁੱਕਰ ਨਾਲ ਹੋਰ ਗ੍ਰਹਿਾਂ ਦੀ ਯੁਤੀ ਵੀ ਦੇਖੀ ਜਾ ਸਕਦੀ ਹੈ। ਅਗਰ ਸ਼ੁੱਕਰ ਨਾਲ ਜਿਵੇਂ ਸ਼ਨੀ ਵਿਰਾਜਮਾਨ ਹੋ ਤਾਂ ਤੁਹਾਨੂੰ ਇੱਕ ਸੂਫੀ ਆਰਟਿਸਟ ਬਣਾਉਂਦਾ ਹੈ, ਸੂਫੀ ਸਿੰਗਰ ਬਣਾਉਂਦਾ ਹੈ। ਇਸ ਤਰ੍ਹਾਂ ਅਲੱਗ-ਅਲੱਗ ਗ੍ਰਹਿਾਂ ਦੀ ਯੁਤੀ ਦਾ ਅਸਰ ਵੀ ਦੇਖਿਆ ਜਾਂਦਾ ਹੈ। ਅਗਰ ਸ਼ੁੱਕਰ ਤੁਹਾਡੇ ਫੋਰਥ ਹਾਊਸ ਵਿੱਚ ਵਿਰਾਜਮਾਨ ਹੋ, ਤੁਹਾਡਾ ਘਰ ਬਹੁਤ ਸੋਹਣਾ ਹੈ, ਸੋਹਣਾ ਹੁੰਦਾ ਹੈ। ਤੁਹਾਨੂੰ ਇੱਕ ਘਰ ਨੂੰ ਸਜਾਉਣ ਦਾ ਬਹੁਤ ਸ਼ੌਂਕ ਹੁੰਦਾ ਹੈ ਜਾਂ ਤੁਹਾਡੇ ਘਰ ਵਿੱਚ ਬਿਲਕੁਲ ਡਿਫਰੈਂਟ ਤਰ੍ਹਾਂ ਦਾ ਇੰਟੀਰੀਅਰ ਦੇਖਿਆ ਜਾ ਸਕਦਾ ਹੈ ਜਾਂ ਬਿਲਕੁਲ ਡਿਫਰੈਂਟ ਤਰ੍ਹਾਂ ਦੇ ਕਲਰਸ ਦੇਖੇ ਜਾਣ ਨੂੰ ਮਿਲਦੇ ਹਨ। ਅਗਰ ਸ਼ੁੱਕਰ ਫਿਫਥ ਹਾਊਸ, ਜੋ ਕਿ ਸੂਰਿਆ ਦਾ ਘਰ ਹੈ, ਅਗਰ ਉੱਥੇ ਵਿਰਾਜਮਾਨ ਹੋ ਤਾਂ ਸ਼ੁੱਕਰ ਇੱਥੇ ਜ਼ਿਆਦਾ ਅੱਛੇ ਰਿਜ਼ਲਟ ਨਹੀਂ ਦਿੰਦਾ। ਫਿਫਥ ਹਾਊਸ ਸੂਰਿਆ ਦਾ ਹੈ। ਸੂਰਿਆ ਜਿਸ ਘਰ ਵਿੱਚ ਹੁੰਦਾ ਹੈ ਜਾਂ ਜਿਸ ਗ੍ਰਹਿ ਦੇ ਨਾਲ ਹੁੰਦਾ ਹੈ, ਉਸ ਗ੍ਰਹਿ ਨੂੰ ਅਸਤ ਕਰ ਦਿੰਦਾ ਹੈ, ਯਾਨੀ ਕਿ ਉਸ ਦੀ ਐਨਰਜੀ ਨੂੰ ਘਟਾ ਦਿੰਦਾ ਹੈ ਜਾਂ ਉਸ ਦੀ ਪਾਵਰ ਨੂੰ ਕੰਟਰੋਲ ਵਿੱਚ ਲੈ ਆਉਂਦਾ ਹੈ। ਸ਼ੁੱਕਰ ਇੱਕ ਨਿਖਾਰਨ ਦਾ ਗ੍ਰਹਿ ਹੈ। ਫਿਫਥ ਹਾਊਸ ਵਿੱਚ ਜਿਹੜੀ ਨਿਖਾਰਨ ਦੀ ਸ਼ੁੱਕਰ ਦੀ ਸ਼ਮਤਾ ਹੈ, ਸੂਰਯ ਉਸ ਨੂੰ ਨੈਚੁਰਲੀ ਸੂਰਯ ਉਸ ਨੂੰ ਘਟਾ ਦਿੰਦਾ ਹੈ। ਇਸ ਦਾ ਜੋ ਨੈਗੇਟਿਵ ਪ੍ਰਭਾਵ ਹੈ ਤੁਹਾਡੇ ਜਨਮ ਕੁੰਡਲੀ ਵਿੱਚ ਜਾਂ ਤੁਹਾਡੀ ਲਾਈਫ ਵਿੱਚ, ਉਹ ਇਹ ਹੈ ਕਿ ਲਵ ਮੈਰਿਜ ਹੋਣ ਦੇ ਜੋ ਚਾਂਸ ਨੇ, ਉਹ ਘੱਟ ਹੁੰਦੇ ਨੇ। ਅਗਰ ਲਵ ਮੈਰਿਜ ਹੁੰਦੀ ਹੈ, ਉਹ ਸਕਸੈਸਫੁਲ ਨਹੀਂ ਹੁੰਦੀ। ਇਸ ਤੋਂ ਇਲਾਵਾ ਅਗਰ ਸ਼ੁੱਕਰ 6th house ਵਿੱਚ ਹੋਵੇ, 6th house ਵਿੱਚ ਸ਼ੁੱਕਰ ਨੂੰ ਨੀਚ ਦਾ ਮੰਨਿਆ ਜਾਂਦਾ ਹੈ। ਨੀਚ ਦਾ ਸ਼ੁੱਕਰ ਹੋਣ ਦੇ ਬਾਵਜੂਦ ਵੀ ਇਹ ਬੁੱਧ ਦਾ ਘਰ ਹੈ। ਬੁੱਧ ਔਰ ਸ਼ੁੱਕਰ ਆਪਸ ਵਿੱਚ ਫਰੈਂਡਲੀ ਪਲੈਨਟ ਨੇ। ਬੁੱਧ ਇੱਕ ਨਾਰੀ ਨੂੰ ਵੀ ਮੰਨਿਆ ਗਿਆ ਹੈ। 6th house ਵਿੱਚ ਸ਼ੁੱਕਰ ਅਗਰ ਵਿਰਾਜਮਾਨ ਹੋਵੇ, ਨੀਚ ਦਾ ਹੋ ਕੇ ਵੀ ਤੁਹਾਡੇ ਸੋਸ਼ਲ ਸਰਕਲ ਵਿੱਚ ਫੀਮੇਲ ਜਾਂ ਓਪੋਜ਼ਿਟ ਜੈਂਡਰ ਨਾਲ ਤੁਹਾਡੀ ਇੰਟਰੈਕਸ਼ਨ ਹੈ ਜ਼ਿਆਦਾ ਦੇਖੀ ਜਾਂਦੀ ਹੈ। 6th house ਵਿੱਚ ਅਗਰ ਤੁਸੀਂ ਚਾਹੋ ਤਾਂ ਨੀਚ ਦਾ ਸ਼ੁੱਕਰ ਹੋਣ ਦੇ ਬਾਵਜੂਦ ਵੀ ਤੁਸੀਂ ਸ਼ੁੱਕਰ ਤੋਂ ਅੱਛੇ ਰਿਜ਼ਲਟ ਲੈ ਸਕਦੇ ਹੋ। ਸ਼ੁੱਕਰ ਇੱਕ ਅਜਿਹਾ ਗ੍ਰਹਿ ਹੈ, ਸਾਡੀ ਜਨਮ ਕੁੰਡਲੀ ਵਿੱਚ ਜਿੱਥੇ ਵੀ ਬੈਠਦਾ ਹੈ, ਉਸ ਘਰ ਨੂੰ, ਉਸ ਘਰ ਦੇ ਅਸਰ ਨੂੰ ਨਿਖਾਰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਸ਼ੁੱਕਰ ਜਨਮ ਕੁੰਡਲੀ ਦੇ ਕਿਸ ਘਰ ਵਿੱਚ ਬੈਠ ਕੇ ਕਿਸ ਤਰ੍ਹਾਂ ਅਸਰ ਦਿੰਦਾ ਹੈ। It suppose ਤੁਹਾਡੀ ਜਨਮ ਕੁੰਡਲੀ ਵਿੱਚ ਸ਼ੁੱਕਰ ਫਸਟ ਹਾਊਸ 'ਚ ਹੈ। ਫਸਟ ਹਾਊਸ ਵਿੱਚ ਸ਼ੁੱਕਰ ਤੁਹਾਡੀ ਪਰਸਨੈਲਿਟੀ ਨੂੰ, ਤੁਹਾਡੀ ਅਪੀਅਰੈਂਸ ਨੂੰ ਨਿਖਾਰਦਾ ਹੈ। ਤੁਸੀਂ ਇੱਕ ਅਟਰੈਕਟਿਵ ਪਰਸਨ ਨਜ਼ਰ ਆਉਂਦੇ ਹੋ।
ਸੈਕਿੰਡ ਹਾਊਸ ਵਿੱਚ ਅਗਰ ਗੱਲ ਕਰੀਏ, ਤੁਹਾਡੀ ਫੈਮਿਲੀ, ਤੁਹਾਡਾ ਵੇ ਆਫ ਟਾਕਿੰਗ ਹੈ, ਉਹ ਬਿਲਕੁਲ ਸੌਫਟ ਸਪੋਕਨ ਤੁਸੀਂ ਰਹਿੰਦੇ ਹੋ ਆਪਣੇ ਵਿਵਹਾਰ ਵਿੱਚ। ਸਮਾਜ ਵਿੱਚ ਤੁਹਾਡੀ ਬਾਣੀ ਕਰਕੇ ਹੀ ਤੁਹਾਨੂੰ ਜਾਣਿਆ ਜਾਂਦਾ ਹੈ। ਅਗਰ ਸ਼ੁੱਕਰ ਥਰਡ ਹਾਊਸ, ਤੀਸਰੇ ਘਰ ਵਿੱਚ ਸ਼ਾਮਿਲ ਹੋਵੇ ਤਾਂ ਤੁਹਾਨੂੰ ਇੱਕ ਆਰਟਿਸਟ ਬਣਾਉਂਦਾ ਹੈ। ਸ਼ੁੱਕਰ ਨਾਲ ਹੋਰ ਗ੍ਰਹਿਾਂ ਦੀ ਯੁਤੀ ਵੀ ਦੇਖੀ ਜਾ ਸਕਦੀ ਹੈ। ਅਗਰ ਸ਼ੁੱਕਰ ਨਾਲ ਜਿਵੇਂ ਸ਼ਨੀ ਵਿਰਾਜਮਾਨ ਹੋਣ ਤਾਂ ਤੁਹਾਨੂੰ ਇੱਕ ਸੂਫੀ ਆਰਟਿਸਟ ਬਣਾਉਂਦਾ ਹੈ, ਸੂਫੀ ਸਿੰਗਰ ਬਣਾਉਂਦਾ ਹੈ। ਇਸ ਤਰ੍ਹਾਂ ਅਲੱਗ-ਅਲੱਗ ਗ੍ਰਹਿਾਂ ਦੀ ਯੁਤੀ ਦਾ ਅਸਰ ਵੀ ਦੇਖਿਆ ਜਾਂਦਾ ਹੈ। ਅਗਰ ਸ਼ੁੱਕਰ ਤੁਹਾਡੇ ਫੋਰਥ ਹਾਊਸ ਵਿੱਚ ਵਿਰਾਜਮਾਨ ਹੋ, ਤੁਹਾਡਾ ਘਰ ਬਹੁਤ ਸੋਹਣਾ ਹੈ, ਸੋਹਣਾ ਹੁੰਦਾ ਹੈ। ਤੁਹਾਨੂੰ ਇੱਕ ਘਰ ਨੂੰ ਸਜਾਉਣ ਦਾ ਬਹੁਤ ਸ਼ੌਂਕ ਹੁੰਦਾ ਹੈ ਜਾਂ ਤੁਹਾਡੇ ਘਰ ਵਿੱਚ ਬਿਲਕੁਲ ਡਿਫਰੈਂਟ ਤਰ੍ਹਾਂ ਦਾ ਇੰਟੀਰੀਅਰ ਦੇਖਿਆ ਜਾ ਸਕਦਾ ਹੈ ਜਾਂ ਬਿਲਕੁਲ ਡਿਫਰੈਂਟ ਤਰ੍ਹਾਂ ਦੇ ਕਲਰਸ ਦੇਖੇ ਜਾਣ ਨੂੰ ਮਿਲਦੇ ਹਨ। ਅਗਰ ਸ਼ੁੱਕਰ ਫਿਫਥ ਹਾਊਸ, ਜੋ ਕਿ ਸੂਰਿਆ ਦਾ ਘਰ ਹੈ, ਅਗਰ ਉੱਥੇ ਵਿਰਾਜਮਾਨ ਹੋ ਤਾਂ ਸ਼ੁੱਕਰ ਇੱਥੇ ਜ਼ਿਆਦਾ ਅੱਛੇ ਰਿਜ਼ਲਟ ਨਹੀਂ ਦਿੰਦਾ। ਫਿਫਥ ਹਾਊਸ ਸੂਰਿਆ ਦਾ ਹੈ। ਸੂਰਿਆ ਜਿਸ ਘਰ ਵਿੱਚ ਹੁੰਦਾ ਹੈ ਜਾਂ ਜਿਸ ਗ੍ਰਹਿ ਦੇ ਨਾਲ ਹੁੰਦਾ ਹੈ, ਉਸ ਗ੍ਰਹਿ ਨੂੰ ਅਸਤ ਕਰ ਦਿੰਦਾ ਹੈ, ਯਾਨੀ ਕਿ ਉਸ ਦੀ ਐਨਰਜੀ ਨੂੰ ਘਟਾ ਦਿੰਦਾ ਹੈ ਜਾਂ ਉਸ ਦੀ ਪਾਵਰ ਨੂੰ ਕੰਟਰੋਲ ਵਿੱਚ ਲੈ ਆਉਂਦਾ ਹੈ। ਸ਼ੁੱਕਰ ਇੱਕ ਨਿਖਾਰਨ ਦਾ ਗ੍ਰਹਿ ਹੈ। ਫਿਫਥ ਹਾਊਸ ਵਿੱਚ ਜਿਹੜੀ ਨਿਖਾਰਨ ਦੀ ਸ਼ੁੱਕਰ ਦੀ ਸ਼ਮਤਾ ਹੈ, ਸੂਰਯ ਉਸ ਨੂੰ ਨੈਚੁਰਲੀ ਸੂਰਯ ਉਸ ਨੂੰ ਘਟਾ ਦਿੰਦਾ ਹੈ। ਇਸ ਦਾ ਜੋ ਨੈਗੇਟਿਵ ਪ੍ਰਭਾਵ ਹੈ ਤੁਹਾਡੇ ਜਨਮ ਕੁੰਡਲੀ ਵਿੱਚ ਜਾਂ ਤੁਹਾਡੀ ਲਾਈਫ ਵਿੱਚ, ਉਹ ਇਹ ਹੈ ਕਿ ਲਵ ਮੈਰਿਜ ਹੋਣ ਦੇ ਜੋ ਚਾਂਸ ਨੇ ਉਹ ਘੱਟ ਹੁੰਦੇ ਨੇ। ਅਗਰ ਲਵ ਮੈਰਿਜ ਹੁੰਦੀ ਹੈ, ਉਹ ਸਕਸੈਸਫੁਲ ਨਹੀਂ ਹੁੰਦੀ। ਇਸ ਤੋਂ ਇਲਾਵਾ ਅਗਰ ਸ਼ੁੱਕਰ ਸਿਕਸਥ ਹਾਊਸ ਵਿੱਚ ਹੋਵੇ, ਸਿਕਸਥ ਹਾਊਸ ਵਿੱਚ ਸ਼ੁੱਕਰ ਨੂੰ ਨੀਚ ਦਾ ਮੰਨਿਆ ਜਾਂਦਾ ਹੈ। ਨੀਚ ਦਾ ਸ਼ੁੱਕਰ ਹੋਣ ਦੇ ਬਾਵਜੂਦ ਵੀ ਇਹ ਬੁੱਧ ਦਾ ਘਰ ਹੈ। ਬੁੱਧ ਔਰ ਸ਼ੁੱਕਰ ਆਪਸ ਵਿੱਚ ਫਰੈਂਡਲੀ ਪਲੈਨਟ ਨੇ। ਬੁੱਧ ਇੱਕ ਨਾਰੀ ਨੂੰ ਵੀ ਮੰਨਿਆ ਗਿਆ ਹੈ। ਸਿਕਸਥ ਹਾਊਸ ਵਿੱਚ ਸ਼ੁੱਕਰ ਅਗਰ ਵਿਰਾਜਮਾਨ ਹੋਵੇ, ਨੀਚ ਦਾ ਹੋ ਕੇ ਵੀ ਤੁਹਾਡੇ ਸੋਸ਼ਲ ਸਰਕਲ ਵਿੱਚ ਫੀਮੇਲ ਜਾਂ ਓਪੋਜ਼ਿਟ ਜੈਂਡਰ ਨਾਲ ਤੁਹਾਡੀ ਇੰਟਰੈਕਸ਼ਨ ਹੈ ਜ਼ਿਆਦਾ ਦੇਖੀ ਜਾਂਦੀ ਹੈ। ਸਿਕਸਥ ਹਾਊਸ ਵਿੱਚ ਅਗਰ ਤੁਸੀਂ ਚਾਹੋ ਤਾਂ ਨੀਚ ਦਾ ਸ਼ੁੱਕਰ ਹੋਣ ਦੇ ਬਾਵਜੂਦ ਵੀ ਤੁਸੀਂ ਸ਼ੁੱਕਰ ਤੋਂ ਅੱਛੇ ਰਿਜ਼ਲਟ ਲੈ ਸਕਦੇ ਹੋ।